ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਣਮੱਤੇ ਨਗਰ ਦੇ ਵਿੱਚੋਂ ਬੱਝੇ ਹੋਏ ਕੋਠੇ ਸੰਧਵਾਂ ਦੇ ਵਿੱਚ। ਸੰਧਵਾਂ ਦੇ ਕੋਠਿਆਂ ਦੇ ਵਿੱਚ ਤੁਸੀਂ ਆਉਣਾ ਵਾ ਮਿੱਤਰੋ। ਜਦੋਂ ਤੁਸੀਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸੌਰੀ ਜਲੰਧਰ ਬਠਿੰਡੇ ਵਾਲੇ ਪਾਸੇ ਨੂੰ ਵੱਡਾ ਹਾਈਵੇ ਫੜੋਗੇ ਨਾ, ਤਾਂ ਉਹ ਹਾਈਵੇ ਦੇ ਉੱਤੇ ਹੀ ਤੁਸੀਂ ਮਿੱਤਰੋ ਕੋਠੇ ਸੰਧਵਾਂ ਵਾਲੇ ਪਾਸੇ ਨੂੰ ਕੱਟ ਤੋਂ ਸਿੱਧੀ ਸੜਕ ਹੀ ਆ ਜਾਂਦੀ ਆ। ਤੁਸੀਂ ਹਾਲਾਂਕਿ ਜਿੱਥੋਂ ਸਿੱਖਾਂ ਵਾਲੀ ਬੀੜ ਨੂੰ ਸੜਕ ਜਾਂਦੀ ਆ, ਉਹ ਸੜਕ ਵਾਲੇ ਪਾਸੇ ਨੂੰ ਨਹੀਂ ਮੁੜਨਾ ਤੁਸੀਂ ਮਿੱਤਰੋ। ਉਦੋਂ ਇੱਕ ਪਿੱਛੇ ਸੜਕ ਜਿਹੜੀ ਉਹ ਕੋਠਿਆਂ ਨੂੰ ਮੁੜਦੀ ਆ, ਕੋਟਕਪੂਰੇ ਦੇ ਸੰਧਵਾਂ ਦੇ ਕੋਠਿਆਂ ਦੇ ਵਿੱਚ ਆਉਂਦੀ ਆ। ਉਹ ਕੋਠਿਆਂ ਵਾਲੀ ਸੜਕ ਦੇ ਵਿੱਚ ਆ ਕੇ ਤੁਸੀਂ ਘਰੇਲੂ ਪਰਿਵਾਰ ਦੇ ਘਰੇ ਮਿੱਤਰੋ ਨੀਲੀ ਰਾਵੀ ਨਸਲ ਦੇ ਵਿੱਚ ਪੰਜ ਕਲਿਆਣਾ ਕੱਟਾ ਦਿਖਾਉਣ ਲੱਗੇ ਆ ਤੁਹਾਨੂੰ ਇੱਕ। ਚਾਹੇ ਤੁਸੀਂ ਇਹਨੂੰ HF ਗਾਵਾਂ ਵਰਗਾ ਡੱਬਾ ਕੱਟਾ ਗਿਣ ਲਿਓ, ਚਾਹੇ ਤੁਸੀਂ ਇਹਨੂੰ ਨੀਲੀ ਰਾਵੀ ਦਾ ਗਿਣ ਲਿਓ, ਪਰ ਕਈ ਭਰਾਵਾਂ ਦੀ ਇਹ ਡੱਬ ਵਾਲਾ ਕੱਟਾ ਲੈਣਾ ਪਹਿਲੀ ਪਸੰਦ ਹੁੰਦੀ ਹੈ ਮਿੱਤਰੋ। ਬੜੇ ਫੋਨ ਕਾਲਾਂ ਆਉਂਦੀਆਂ ਕਿ ਡੱਬਾ ਕੱਟਾ ਕੋਈ ਹੋਵੇ ਤਾਂ ਸਾਨੂੰ ਦੱਸਿਓ। ਲੈ ਬਈ ਮਿੱਤਰੋ, ਗੱਡੀਆਂ ਵਾਲੇ ਭਰਾ ਵੀ ਇਸ ਕੱਟਿਆਂ ਦੀ ਭਾਲ ਦੇ ਵਿੱਚ ਹੁੰਦੇ, ਉਹਨਾਂ ਨੂੰ ਵੀ ਬੇਨਤੀ ਆ ਵੀ ਬਈ ਆ ਕੇ ਵੇਖ ਲਿਓ, ਰਾਬਤਾ ਕਾਇਮ ਕਰ ਲਿਓ ਬਾਈਆਂ ਨਾਲ, ਸਾਰੀ ਜਾਣਕਾਰੀ ਲੈ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਚ ਨਾ?
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ।
ਮੇਰਾ ਨਾਮ ਹਰਮੇਲ ਸਿੰਘ ਹੈ ਜੀ, ਸਨ of Sucha Singh ji.
ਹਾਂਜੀ, ਠੀਕ ਆ। ਹਰਮੇਲ ਵੀਰੇ, ਘਰ ਆਪਣਾ ਕਿੱਥੇ ਕੁ ਆ ਗਿਆ ਬਾਈ?
ਇਹ ਜੀ ਸੰਧਵਾਂ ਤੋਂ ਜਦੋਂ ਆਉਣੇ ਆਪਾਂ ਸਿੱਖਾਂ ਵਾਲੇ ਨੂੰ, ਉਹਦੇ ਵਿੱਚ ਮਤਲਬ ਬਾਈਪਾਸ ਪਾਰ ਕਰਕੇ ਜਿੱਥੇ ਦੀਪਗਲ ਢਾਬਾ ਜੀ, ਜੇ ਕੋਟ ਵੱਲੋਂ ਆਈਏ ਤਾਂ ਦੀਪਗਲ ਢਾਬੇ ਤੋਂ ਗਾਂਹ ਅਗਲੀ ਸੜਕ ਮੁੜਦੀ ਹੈ ਸਿੱਖਾਂ ਵਾਲੇ ਨੂੰ, ਵੈਸੇ ਨੱਥੇ ਵਾਲਾ ਰੋਡ ਵੱਜਦਾ ਇਹ।
ਹਾਂਜੀ ਹਾਂਜੀ, ਠੀਕ, ਸਿੱਖਾਂ ਵਾਲੇ ਨੂੰ, ਇਹ ਨੱਥੇ ਵਾਲਾ ਰੋਡ ਆ।
ਹਾਂਜੀ, ਇੱਥੋਂ ਆ ਕੇ ਬਸ ਆਪਣੇ ਕੋਠੇ ਸ਼ੁਰੂ ਹੋ ਜਾਂਦੇ ਜੀ ਗਾਂਹ ਆ ਕੇ।
ਠੀਕ ਆ। ਹਾਂ, ਅੱਛਾ, ਜੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ ਹੁੰਦੀ ਵੀ ਆਪਾਂ ਕੰਮਕਾਰੀ ਪਾਸੇ ਆਸੇ ਗਏ ਹੁੰਦੇ, ਕੀ ਪੁੱਛ ਕੇ ਆ ਜਾ ਵੀ ਕਿਹੜੇ ਘਰਾਂ ਦੇ ਵਿੱਚ ਜਾਣਾ?
ਹਾਂਜੀ ਹਾਂਜੀ, ਇਹ ਬਸ ਜੀ ਇਹੀ ਮਿਸਤਰੀ ਆ ਸਾਰੇ ਜੀ।
ਠੀਕ ਆ, ਮਿਸਤਰੀਆਂ ਦੇ ਘਰੇ ਜਾਣਾ।
ਹਾਂਜੀ ਹਾਂਜੀ, ਮਿਸਤਰੀ ਹੈ, ਅਸੀਂ ਬੋਰੀਏ ਸਿੱਖ ਜੀ।
ਠੀਕ ਆ ਬਈ, ਜਿਉਂਦਾ ਰਹੇ ਬਈ। ਠੀਕ ਆ ਬਈ, ਕੋਈ ਕੋਈ ਗੱਲ ਨਹੀਂ ਵੀਰੇ।
ਹਾਂਜੀ ਉਹ ਹਾਂਜੀ
ਅੱਛਾ, ਜਾਤਾਂ ਪਾਤਾਂ ਤਾਂ ਰੱਬ ਦੀਆਂ ਬਣਾਈਆਂ, ਇਨਸਾਨ ਤਾਂ ਇਨਸਾਨ ਹੀ ਹੈ ਨਾ। ਅੱਛਾ ਵੀਰੇ, ਆਪਾਂ ਕੱਟਾ ਵੇਚਣਾ ਇੱਕ ਹਨਾ, ਇਹ ਕਿੰਨੇ ਚਿਰ ਦਾ ਵੱਡੇ ਬਾਈ, ਇਹ ਕਿੰਨੀ ਉਮਰ ਦਾ?
ਹਾਂਜੀ ਹਾਂਜੀ, ਇਹ ਇਹ ਤਿੰਨ ਸਾਲ ਦਾ ਹੋ ਚੁੱਕਿਆ ਜੀ ਥੋੜ੍ਹਾ।
ਤਿੰਨ ਸਾਲ ਦਾ ਹੋ ਗਿਆ ਹੈ।
ਹਾਂਜੀ।
ਅੱਛਾ, ਇਹਦੀ ਮਾਂ ਵੀ ਇਸੇ ਤਰ੍ਹਾਂ ਦੀ ਡੱਬੀ ਹੋਈ ਸੀ ਕਿ ਜਾਂ ਕਾਲੀ?
ਨਹੀਂ ਜੀ, ਉਹ ਮਾਂ ਇਸ ਤਰ੍ਹਾਂ ਨਹੀਂ ਸੀਗੀ ਜੀ, ਉਹ ਨੀਲੀ ਰਾਵੀ ਦੇ ਵਿੱਚ, ਉਹ ਦੂਜੀ ਸੀਗੀ, ਸੌਰੀ, ਮੁਰ੍ਹਾ ਨਸਲ ਦੇ ਵਿੱਚ।
ਹਾਂ ਹਾਂ, ਕਾਲੀ ਸੀ ਮੋਰਾ ਦੇ ਵਿੱਚ।
ਹਾਂਜੀ,
ਠੀਕ ਆ ਵੱਡੇ ਬਈ। ਦੁੱਧ ਕਿੰਨਾ ਕੁ ਸੀ ਹੁੰਦਾ ਬਾਈ?
ਉਹਦਾ ਦੁੱਧ ਸੀਗਾ ਜੀ ਚੌਦਾਂ ਲੀਟਰ ਦੇ ਆਸੇ ਪਾਸੇ ਸੀਗਾ ਜੀ, ਦੋ ਡੰਗਾਂ ਦਾ ਜੀ।
ਚੌਦਾਂ ਲੀਟਰ ਦੇ ਆਸੇ ਪਾਸੇ, ਦੋ ਡੰਗਾਂ ਦਾ। ਕਿਆ ਬਾਤ।
ਹਾਂਜੀ
ਅੱਛਾ, ਫਿਰ ਤੂੰ ਇਹ ਬੜੀ ਰੂਹ ਨਾਲ ਤਿਆਰ ਕੀਤਾ ਹਨਾ, ਬੜਾ ਸ਼ੌਂਕ ਨਾਲ ਸਾਂਭਿਆ ਹੋਇਆ ਤੇਰਾ ਹਨਾ।
ਹਾਂਜੀ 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 ਹਾਂਜੀ, ਪੂਰੀ ਤਰ੍ਹਾਂ ਸਾਂਭਿਆ ਜੀ।
ਹੂੰ, ਨਹੀਂ ਠੀਕ ਹੈ ਵੱਡੇ ਬਾਈ।
ਹਾਂਜੀ, ਹਾਂ ਹਾਂ, ਨਹੀਂ ਮਾਰਦਾ ਨਹੀਂ, ਇਹ ਚੌੜ ਕਰਦਾ, ਜਾਣੀ ਕਿ ਇਹ ਬੱਚੇ ਨਾਲ ਖੇਡਦੇ ਰਹਿੰਦੇ ਸੀ, ਇਕੱਲਾ ਹੀ ਰਹਿ ਗਿਆ ਸੀਗਾ ਜੀ, ਮੱਝ ਤਾਂ ਅਸੀਂ ਵੇਚਤੀ ਸੀਗੀ ਫਿਰ।
ਅੱਛਾ, ਇੱਕ ਗੱਲ, ਚੌੜ ਕਰਦਾ ਵਾ ਤਾਂ ਥੋੜਾ ਜਿਹਾ ਮਰਦਾ ਮੁਰਦਾ ਤਾਂ ਨਹੀਂ ਹਨਾ? ਹਾਂ ਹਾਂ। ਅੱਛਾ, ਮਾਂ ਇਹਦੀ ਵੇਚਤੀ ਸੀ ਹੈਂ, ਇਹ ਇਹਨੂੰ ਪਾਲਤਾ ਫਿਰ।
ਹਾਂਜੀ ਹਾਂਜੀ, ਜਦੋਂ ਇਹਨੂੰ ਪਾਲ ਲਿਆ ਸੀਗਾ ਜੀ ਅਸੀਂ।
ਲੈ ਹੁਣ ਭਾਵੇਂ ਇਹਨੂੰ ਵੇਚ ਕੇ ਮੱਝ ਫੇਰ ਲੈ ਲਈ ਹਨਾ।
ਹਾਂਜੀ, ਮੱਝ ਫਿਰ ਲੈ ਲਾਂਗੇ ਜਾਂ ਕਿਵੇਂ ਵੀ ਹੋਇਆ ਉਵੇਂ ਕਰ ਲਵਾਂਗੇ ਜੀ।
ਹਾਂ, ਸਹੀ ਗੱਲ ਆ ਬਈ, ਇਹੀ ਐਂ ਚੱਲੀ ਜਾਂਦਾ ਬਈ।
ਹਾਂਜੀ,
ਅੱਛਾ, ਇੱਕ ਗੱਲ ਹੋਰ ਦੱਸੀ ਮੈਨੂੰ, ਹੁਣ ਤੂੰ ਇਹਨੂੰ ਵੇਚਣਾ, ਕੀ ਰੇਟ ਰੱਖਿਆ ਤੇਰਾ ਇਹਦਾ?
ਇਹ ਬਸ ਜੀ ਅੱਸੀ ਉੱਸੀ ਦੇ ਆਸੇ ਪਾਸੇ ਵੇਚ ਦਿਆਂਗੇ ਜੀ।
ਅਸੀਂ ਜ਼ਮਾਨਤਾਂ ਤਾਂ ਕਰ ਦੇਂਗੇ।
ਹਾਂਜੀ, ਕੋਈ ਗੱਲ ਨਹੀਂ, ਉਹ ਕਰ ਦਿਆਂਗੇ।
ਕੋਈ ਗੱਲ ਨਹੀਂ ਵੀਰੇ, ਬਾਈ ਨੇ ਡਿਮਾਂਡ ਹੀ ਰੱਖੀ ਆ ਅੱਸੀ ਹਜ਼ਾਰ ਰੁਪਈਆ ਬਾਈਆਂ ਦਾ, ਜਿਵੇਂ ਕੋਈ ਆਪਾਂ ਨੂੰ ਆਖੂਗਾ ਫੋਨ ਲਾ ਕੇ ਉਵੇਂ ਆਪਾਂ ਕਰ ਲਾਂਗੇ ਸੈਟਿੰਗ, ਹਨਾ ਬਾਈ?
ਹਾਂਜੀ, ਠੀਕ ਲੱਗਿਆ ਮੈਂ। ਹਾਂਜੀ ਹਾਂਜੀ ਹਾਂ
ਅੱਛਾ ਵੀਰੇ, ਤੋਰ ਦੇਗਾ ਮਾੜਾ ਜਿਹਾ, ਕੱਢ ਦੇਗਾ ਬਾਹਰ ਨੂੰ?
ਹਾਂਜੀ, ਉਹ ਇੱਥੇ ਹੀ ਤੋਰ ਕੇ ਵੇਖ ਲੈਣ, ਕਿਉਂਕਿ ਹੁਣ ਹਨੇਰਾ ਹੈਗਾ ਜੀ, ਭੱਜ ਭੁੱਜ ਨਾ ਜਾਵੇ ਜੀ।
ਹਾਂ ਹਾਂ, ਉਹਨੂੰ ਉਹਨੂੰ ਅੰਦਰ ਨੂੰ ਲੈ ਜਾ ਘਰੇ। ਲੈ ਵੀਰੇ, ਥੱਲੋਂ ਵੇਖ ਲਓ ਬਾਈ, ਚੌੜ ਬਾਹਲਾ ਕਰਦਾ, ਡਿੱਗੂਗਾ, ਸੱਟ ਫੇਟ ਖਾ, ਥਾਂ ਥੋੜਾ ਬਾਈਆਂ ਦਾ ਵਿਚਾਰਿਆਂ ਦਾ। ਫਿਰ ਮੈਂ ਤਾਂ ਨਹੀਂ ਤੋਰਿਆ ਕਿਉਂਕਿ ਅੱਗੇ ਫਰਸ਼ ਆ ਬਰਾਂਡੇ ਬਰਾਂਡੇ ਵਾਲੀ ਘਰੇਲੂ ਤੇ ਉਹਦੇ ਕਰਕੇ ਮੈਂ ਫਿਰ ਇਹਨੂੰ ਤੋਰਨ ਦੇ ਬਾਰੇ ਨਹੀਂ ਸੋਚ ਰਿਹਾ।
ਹਾਂਜੀ,
ਕੱਟਾ ਹੈਗਾ ਚੰਗਾ ਵੀਰੇ, ਸਿੰਗਾ ਸੁੰਗਾ ਦਾ, ਮੂੰਹ ਮੱਥੇ ਦਾ ਬਹੁਤ ਸੋਹਣਾ ਡੱਬਾ, HF ਗਾਵਾਂ ਵਰਗਾ ਵਾ, ਕੁਆਲਿਟੀ ਚੰਗੀ ਆ।
ਖੜ ਜਾ।
ਤਿੰਨ ਸਾਲ ਦੀ ਇਹਦੀ ਉਮਰ ਆ ਵੀਰੇ। ਰੇਟ ਇਹਦਾ ਜਿਹੜਾ ਅੱਸੀ ਹਜ਼ਾਰ ਰੁਪਈਆ ਵਾ। ਨੰਬਰ ਕਿੰਨਾ ਆ ਗਿਆ ਵੀਰੇ ਆਪਣਾ ਵੀਰੇ?
ਮੇਰਾ ਨੰਬਰ ਜੀ ਪਚਾਸੀ ਪੰਜ ਸੌ ਅਠਾਹਠ ਜੀ, ਛਿਹੱਤਰ ਚਾਰ ਪਚਵੰਜਾ ਜੀ।
ਜੀ ਜੀ, ਇੱਕ ਵਾਰੀ ਹੋਰ ਆਉਣ ਦੀ।
ਪਚਾਸੀ ਪੰਜ ਸੌ ਅਠਾਹਠ ਛਿਹੱਤਰ ਚਾਰ ਪਚਵੰਜਾ।
ਜੀ ਜੀ, ਇਹ ਨੰਬਰ ਤੇ ਕਰ ਲਿਓ ਬਾਈ ਤੁਸੀਂ ਬਾਈ ਨਾਲ ਰਾਬਤਾ ਕਾਇਮ। ਮਿੱਤਰੋ, ਜਿਹੜੇ ਭਰਾ ਨੂੰ ਕੱਟਾ ਚਾਹੀਦਾ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਜਿਹੜਾ ਉਹ ਦੱਸ ਦਿੱਤਾ, ਰੇਟ ਫੋਨ ਜਿਹੜਾ ਸਾਰੀ ਜਾਣਕਾਰੀ ਲੈ ਦਿੱਤੀ ਹੈ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।